ਵਿੱਚੋਂ ਅਸੀਸ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਪ੍ਰਾਰੰਭ ਕਰਵਾਏ। ਭੋਗ ਤੋਂ ਉਪਰੰਤ ਆਪ ਜੀ ਦੇ ਹਜੂਰ ਸੁੰਦਰ ਦੀਵਾਨ ਸਜੇ ਸਜੇ ਹੋਏ ਦੀਵਾਨਾਂ ਦੇ ਅੰਦਰ ਪਾਵਨ ਗੁਰਬਾਣੀ ਦਾ ਸ਼ਬਦ ਕੀਰਤਨ ਹੋਇਆ ਹੈ ਜੀ। ਸਮੁੱਚੀਆਂ ਸੇਵਾਵਾਂ ਨਿਭਾਉਂਦਿਆਂ, ਗੁਰਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ, ਹਜੂਰ ਵਿਚਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਨੇ ਜੀ। ਆਪ ਜੀ ਦਇਆ ਦੇ ਸਾਗਰ ਹੋ, ਮਿਹਰਾਂ ਦੇ ਸਾਈਂ ਹੋ, ਕਿਰਪਾ ਕਰਕੇ ਬਖਸ਼ ਲੈਣਾ ਜੀ। ਅਗਾਂਹ ਤੋਂ ਸੁਮੱਤ ਬਖਸ਼ਿਸ਼ ਕਰਦਿਆਂ ਹੋਇਆਂ ਭੈ ਅਤੇ ਭਾਵਨੀ ਦੇ ਨਾਲ ਆਪ ਜੀਆਂ ਦੀ ਪਾਵਨ ਬਾਣੀ ਪੜ੍ਹਨ ਅਤੇ ਗਾਇਨ ਕਰਨ ਦੀ ਦਾਤ ਬਖਸ਼ਿਸ਼ ਕਰਨੀ ਜੀ। ਪੜ੍ਹੀ ਸੁਣੀ ਗੁਰਬਾਣੀ ਦਾ ਫਲ ਭਾਵ ਫਲਾਦੇਸ਼ ਪਰਿਵਾਰ ਅਤੇ ਦਾਰਾਈਆਂ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ, ਗਰੀਬ ਨਵਾਜ ਦਾਤਾ ਜੀ ਮਹਾਨ ਕਿਰਪਾ ਕਰਨੀ। ਜਿਨ੍ਹਾਂ ਜਿਨ੍ਹਾਂ ਮਨ ਦੀਆਂ ਮਨੋਕਾਮਨਾਵਾਂ ਭਾਵਨਾ ਨੂੰ ਲੈ ਕਰਕੇ ਸੇਵਕ ਪਰਿਵਾਰ ਨੇ ਆਪ ਜੀ ਦੀ ਪਾਵਨ ਗੁਰਬਾਣੀ ਦੀ ਆਰਾਧਨਾ ਕਰਵਾਉਣਾ ਕੀਤੀ ਹੈ, ਸੇਵਕਾਂ ਦੀਆਂ ਸ਼ੁਭ ਭਾਵਨਾਵਾਂ ਮਨੋਕਾਮਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ ਜੀ। ਪਰਿਵਾਰ ਅੰਦਰ ਸੁਖ ਸ਼ਾਂਤੀ, ਚੜ੍ਹਦੀ ਕਲਾ, ਏਕਤਾ, ਇਕੱਤਰਤਾ, ਰਲ ਮਿਲ ਕਰਕੇ ਬੈਠਣ ਦੀ ਸਮਰੱਥਾ ਬਖਸ਼ਿਸ਼ ਕਰਨੀ। ਘਰ ਅੰਦਰ ਸੁਖ ਆਨੰਦ ਮੰਗਲਾ ਜੈ ਜੈਕਾਰ ਬਖਸ਼ਣੀ, ਛੋਟੇ ਬੱਚੀ ਬੱਚਿਆਂ ਨੂੰ ਮਾਤਾ ਪਿਤਾ ਦੇ ਆਗਿਆਕਾਰੀ, ਦੇਸ਼ ਕੌਮ ਧਰਮ ਪੰਥ ਦੇ ਵਫਾਦਾਰ ਹੋਣ ਦਾ ਮਾਣ ਦੇਣਾ, ਉੱਚਾ ਸੁੱਚਾ ਜੀਵਨ ਬਖਸ਼ਿਸ਼ ਕਰਨਾ, ਜੀਵਨ ਵਿੱਚ ਸਫਲਤਾਈਆਂ ਬਖਸ਼ਣੀਆਂ, ਹਰ ਪ੍ਰਕਾਰ ਕਰਕੇ ਸਹਾਇਤਾ ਕਰਨੀ, ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਣੀ ਜੀ। ਇਹਨਾਂ ਸਮਿਆਂ ਤੇ ਬੇਅੰਤ ਹੀ ਸੰਗਤਾਂ ਨੇ ਆਪ ਜੀ ਦੇ ਮੁਬਾਰਕ ਚਰਨ ਪਰਸਨਾ ਕੀਤੇ ਨੇ। ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ, ਸਰਬੱਤ ਸਾਧ ਸੰਗਤ ਨੂੰ ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦਾਨ ਬਖਸ਼ਣਾ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਸਮੁੱਚੇ ਖਾਲਸਾ ਪੰਥ ਦੇ ਅੰਦਰ ਏਕਤਾ ਇਤਫਾਕ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਣਾ। ਸੇਵਕਾਂ ਵੱਲੋਂ ਆਪ ਜੀ ਨੂੰ ਸੁੰਦਰ ਪੁਸ਼ਾਕੇ ਅਰਪਣ ਹੋਏ ਨੇ, ਆਪ ਜੀ ਦੇ ਅੰਗਾਂ ਨਾਲ ਸ਼ੋਭਨੀਕ ਹੋ ਰਹੇ ਨੇ। ਸੇਵਕਾਂ ਦੇ ਲੋਕ ਅਤੇ ਪਰਲੋਕ ਦੇ ਦਰਗਾਹੀ ਪਰਦੇ ਢੱਕਣੇ।
ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਜਿਨ੍ਹਾਂ ਨੂੰ ਪੰਜਾਬ ਦਾ ਮਸੀਹਾ, ਸ਼ਾਂਤੀ ਭਾਈਚਾਰਕ ਸਾਂਝ ਦਾ ਪ੍ਰਤੀਕ ਮੰਨਿਆ ਗਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉਹ ਸ਼ਖਸੀਅਤ ਜਿਨ੍ਹਾਂ ਦੇ ਨਾਂ ਨਾਲ ਕਦੇ ਮੁੱਖ ਮੰਤਰੀ ਦੀ ਲਾਉਣ ਦੀ ਲੋੜ ਨਹੀਂ ਪਈ, ਜੋ ਉਹਨਾਂ ਨੂੰ ਕੱਲਾ ਬਾਦਲ ਸਾਹਿਬ ਹੀ ਕਿਹਾ ਤੇ ਬਾਦਲ ਸਾਹਿਬ ਹੀ ਕਿਹਾ ਜਾਂਦਾ। ਸੋ ਇਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਅੱਜ ਪੂਰੀ ਦੁਨੀਆ ਯਾਦ ਕਰਦੀ ਹੈ। ਦੁਨੀਆ ਇਸ ਕਰਕੇ ਯਾਦ ਕਰਦੀ ਹੈ ਕਿ ਉਹਨਾਂ ਨੇ ਪੰਜਾਬ ਨੂੰ ਬਹੁਤ ਵੱਡੀ ਦੇਣ ਹੈ। ਕਿਹੜਾ ਵਰਗ ਹੈ? ਕਿਸਾਨ ਹੈ, ਮਜ਼ਦੂਰ ਹੈ, ਆੜ੍ਹਤੀ ਹੈ, ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਕਿਹੜਾ ਇਹੋ ਜਿਹਾ ਇਨਸਾਨ ਹੈ ਜਿਹਦੇ ਲਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਨਹੀਂ ਕੀਤਾ? ਕੌਮ ਲਈ, ਹਰ ਹਰ ਚੀਜ਼ ਲਈ, ਪੰਜਾਬ ਦੀ ਤਰੱਕੀ ਜੇ ਅੱਜ ਤੁਸੀਂ ਦੇਖੋ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਦੇਣ ਸੀ। ਸੋ ਅੱਜ ਉਹਨਾਂ ਨੂੰ ਹਮੇਸ਼ਾ ਉਹ ਸਾਡੇ ਦਿਲਾਂ 'ਚ ਜਿਉਂਦੇ ਨੇ ਤੇ ਜਿਉਂਦਾ ਇਨਸਾਨ ਉਹੀ ਰਹਿੰਦਾ ਹੁੰਦਾ ਜਿਹਨੇ ਜਿਹਦੀ ਕੋਈ ਦੇਣ ਹੁੰਦੀ ਹੈ। ਸੋ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਪੰਜਾਬ ਦੀ ਅੱਜ ਦੇਣ ਕਰਕੇ ਹੀ ਆ ਜਿਹੜੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਸ਼ਰਧਾਂਜਲੀ ਦੇਣ ਆਉਂਦੇ। ਪਹਿਲੀ ਗੱਲ ਤਾਂ ਇਹ ਯਾਰ, ਸ਼੍ਰੋਮਣੀ ਅਕਾਲੀ ਦਲ ਕਦੇ ਖਤਮ ਨਹੀਂ ਹੋ ਸਕਦਾ, ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਹੁਣ ਤੁਸੀਂ ਦੇਖੋ ਬੜਿਆਂ ਨੇ ਕੋਸ਼ਿਸ਼ਾਂ ਕੀਤੀਆਂ, ਦਿੱਲੀ ਤੋਂ ਲਾ ਲਓ, ਹੋਰ ਲਾ ਲਓ, ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਤੋਂ ਦੁੱਗਣੀ ਮਜ਼ਬੂਤੀ ਨਾਲ ਹੁੰਦਾ, ਕਿਉਂਕਿ ਜਿਉਂ-ਜਿਉਂ ਦਬਦੇ ਹੋ ਤਿਉਂ ਤਿਉਂ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਆਉਂਦਾ। ਸੋ ਅੱਜ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੁਬਾਰੇ ਦੋ ਹਜ਼ਾਰ ਸਤਾਈ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਆਸ਼ੀਰਵਾਦ ਸਦਾ ਸਾਡੇ ਨਾਲ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਬਣਨਗੇ, ਅਕਾਲੀ ਦਲ ਦੀ ਸਰਕਾਰ ਬਣੂਗੀ।
ਮਨਾਈ ਕਿਵੇਂ ਦੇਖ ਰਹੇ ਹੋ ਅਕਸਰ ਕਿਸ ਤਰ੍ਹਾਂ?
ਬੜਾ ਭਾਵਕ ਸਮਾਂ ਹੈ ਜੀ। ਬਾਦਲ ਸਾਹਿਬ ਦੀ ਬਹੁਤ ਵੱਡੀ ਕਮੀ ਮਹਿਸੂਸ ਹੋ ਰਹੀ ਹੈ ਅੱਜ, ਖਾਸ ਤੌਰ ਤੇ ਇਸ ਕਰਕੇ ਵੀ ਕਿ ਬਾਦਲ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਕਾਇਮ ਕਰਨ ਵਾਸਤੇ ਲਾਈ। ਅੱਜ ਉਸੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਭੂ ਲਾਉਣ ਦੀਆਂ ਕੋਸ਼ਿਸ਼ਾਂ ਬੜੀਆਂ ਵੱਡੀਆਂ ਤਾਕਤਾਂ ਕਰ ਰਹੀਆਂ। ਸੋ ਅੱਜ ਸੱਚੀ ਸ਼ਰਧਾਂਜਲੀ ਬਾਦਲ ਸਾਹਿਬ ਨੂੰ ਇਹੀ ਹੋਏਗੀ ਕਿ ਆਪਾਂ ਉਸ ਅਮਨ ਸ਼ਾਂਤੀ ਭਾਈਚਾਰਕ ਸਾਂਝ ਤੇ ਪਹਿਰਾ ਦੇਈਏ।
ਅੱਜ ਦੀ ਰਾਤ
ਅਰਦਾਸ ਹੋ ਰਹੀ ਹੈ, ਅਰਦਾਸ।
ਜੀ, ਬਾਦਲ ਸਾਹਿਬ ਦੀ ਬਰਸੀ ਹੈ ਦੂਸਰੀ, ਅੱਜ ਕਿਵੇਂ ਦੇਖਦੇ ਹੋ?
ਅੱਜ ਬਾਦਲ ਸਾਹਿਬ ਦੀ ਬਰਸੀ ਹੈ ਦੂਸਰੀ। ਅੱਜ ਉਹਨਾਂ ਦੀ ਬੜੀ ਕਮੀ ਮਹਿਸੂਸ ਹੋ ਰਹੀ ਹੈ। ਬਾਦਲ ਸਾਹਿਬ ਵਰਗੇ ਦਰਵੇਸ਼ ਸਿਆਸਤਦਾਨ, ਜਿਨ੍ਹਾਂ ਨੇ ਸਾਰੀ ਉਮਰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਸਤੇ, ਪੰਜਾਬ ਨੂੰ ਤਰੱਕੀ ਦੀ ਲੀਹਾਂ ਤੇ ਤੋਰਨ ਵਾਸਤੇ, ਪੰਜਾਬ ਅਤੇ ਪੰਜਾਬੀਅਤ ਦੀ ਰੱਖਿਆ ਵਾਸਤੇ ਲਾਤੀ ਹੋਵੇ, ਉਹੋ ਜਿਹੇ ਇਨਸਾਨ ਦੀ ਬੜੀ ਕਮੀ ਮਹਿਸੂਸ ਹੋ ਰਹੀ ਹੈ। ਜਦੋਂ ਬਾਦਲ ਸਾਹਿਬ ਆਪ ਸੀਗੇ, ਉਦੋਂ ਸਮਾਜ ਦੇ ਹਰੇਕ ਵਰਗ ਦੀ, ਭਾਵੇਂ ਕੋਈ ਗਰੀਬ ਸੀ, ਭਾਵੇਂ ਕਿਸਾਨ ਸੀ, ਕਾ- ਭਾਵੇਂ ਕੋਈ ਮੁਲਾਜ਼ਮ ਸੀ ਤੇ ਭਾਵੇਂ ਵਪਾਰੀ ਸੀ, ਹਰੇਕ ਦੀ ਸੁਣਵਾਈ ਸੀ। ਹਰੇਕ ਐ ਮਹਿਸੂਸ ਕਰਦਾ ਸੀ ਵੀ ਜੇ ਉਹਨੂੰ ਕੋਈ ਲੋੜ ਪੈ ਗਈ, ਜਦੋਂ ਮਰਜ਼ੀ ਜਾ ਕੇ ਬਾਦਲ ਸਾਹਿਬ ਦੀ ਬਾਂਹ ਫੜ ਸਕਦੇ ਆ। ਤੇ ਅੱਜ ਕੋਈ ਪੁੱਛਣ ਵਾਲਾ ਹੀ ਹੈ ਨਹੀਂ। ਅੱਜ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਜੋ ਲਾਅ ਐਂਡ ਆਰਡਰ ਦੇ ਹਾਲਾਤ ਹੋਏ ਹੈ, ਜੋ ਅੱਜ ਗੁੰਡਾਗਰਦੀ ਫੈਲੀ ਹੋਈ ਹੈ, ਅੱਜ ਜੋ ਕਤਲੋਗਾਰਤ ਹੋ ਰਹੀ ਹੈ, ਨਸ਼ਾ ਵੱਧ ਗਿਆ ਹੈ, ਅੱਜ ਕੋਈ ਪੁੱਛਣ ਵਾਲਾ ਹੀ ਹੈ ਨਹੀਂ। ਅੱਜ ਕੱਲੀਆਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਫੋਟੋਆਂ ਖਿੱਚੀਆਂ ਜਾ ਰਹੀਆਂ, ਉਦਘਾਟਨ ਕੀਤੇ ਜਾ ਰਹੇ ਹੈ। ਪੰਜਾਬ ਜਾਂ ਪੰਜਾਬ ਦੇ ਲੋਕਾਂ ਦੇ ਭਲੇ ਲਈ ਕੋਈ ਕੰਮ ਨਹੀਂ ਹੋ ਰਿਹਾ। ਨਫ਼ਰਤ ਦੀ ਰਾਜਨੀਤੀ ਹੋ ਰਹੀ ਹੈ। ਆਪਦੇ ਰਾਜਨੀਤਿਕ ਵਿਰੋਧੀਆਂ ਤੇ ਪਰਚੇ ਕਰਾਏ ਜਾ ਰਹੇ ਹੈ। ਜੇ ਕੋਈ ਸਰਕਾਰ ਨੂੰ ਸਵਾਲ ਕਰਦਾ ਤਾਂ ਉਹਨੂੰ ਫੜ ਕੇ ਜੇਲ੍ਹ 'ਚ ਡੱਕ ਦਿੱਤਾ ਜਾਂਦਾ ਹੈ। ਇਹ ਸਮਾਂ ਅੱਜ ਆ ਗਿਆ ਹੈ। ਬਹੁਤ ਕਮੀ ਮਹਿਸੂਸ ਹੋ ਰਹੀ ਹੈ ਬਾਦਲ ਸਾਹਿਬ ਦੀ ਅੱਜ।
ਤਾਂ ਕਿਤੇ ਨਾ ਕਿਤੇ ਵਿਰੋਧੀ ਧਿਰਾਂ ਕਹਿੰਦੀਆਂ ਖ- ਨਜ਼ਰ ਆ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਹੈ ਖਤਮ ਹੁੰਦਾ ਨਜ਼ਰ ਆ ਰਿਹਾ ਹੈ।
ਦੇਖੋ, ਇਹ ਜਿਹੜੀ ਪਾਰਟੀ ਹੈ, ਸੌ ਸਾਲ ਤੋਂ ਪੁਰਾਣੀ ਪਾਰਟੀ ਹੈ। ਇਹ ਗੁਰੂ ਸਾਹਿਬ ਦੇ ਅ, ਅਸ਼ੀ- ਅਕਾਲ ਤਖਤ ਸਾਹਿਬ ਦੇ ਆਸ਼ੀਰਵਾਦ ਨਾਲ, ਹੁਕਮਾਂ ਨਾਲ ਬਣੀ ਹੈ ਤੇ ਇਹ ਪਾਰਟੀ ਭਾਵੇਂ ਕੋਈ ਕੁਛ ਕਹੀ ਜਾਵੇ ਤੇ ਇਹ ਪਾਰਟੀ ਖਤਮ ਨਹੀਂ ਹੋ ਸਕਦੀ। ਇਹ ਲੋਕਾਂ ਦੇ ਦਿਲਾਂ 'ਚ ਵਸਦੀ ਹੈ, ਲੋਕਾਂ ਦੇ ਮਨਾਂ 'ਚ ਵਸਦੀ ਹੈ ਤੇ ਲੋਕ ਚਾਹੁੰਦੇ ਹੈ ਵੀ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ। ਲੋਕਾਂ ਨੇ ਵੇਖ ਲਈ ਕਾਂਗਰਸ ਦੀ ਸਰਕਾਰ ਵੀ ਤੇ ਬਦਲਾਅ ਦੀ ਸਰਕਾਰ ਵੀ ਵੇਖ ਲਈ। ਹੁਣ ਹਰੇਕ ਦੇ ਮਨ 'ਚ ਇਹ ਹੈ ਵੀ ਆਉਣ ਵਾਲਾ ਸਮਾਂ, ਆਉਣ ਵਾਲਾ ਜਿਹੜਾ ਮੌਕਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਣਾ ਚਾਹੀਦਾ ਹੈ। ਤੇ ਇਹ ਜਿਹੜੇ ਲੋਕਾਂ ਦਾ ਮਨਾਂ 'ਚ ਭੁਲੇਖਾ ਵੀ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ, ਲੋਕ ਦੋ ਹਜ਼ਾਰ ਸਤਾਈ 'ਚ ਇਹ ਭੁਲੇਖਾ ਵੀ ਉਹਨਾਂ ਦਾ ਕੱਢ ਦੇਣਗੇ।